ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੈ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਬਾਈ ਸੋਨੂ ਕੋਲ ਆਏ ਆ, ਚੰਗੀਆਂ ਵੱਡੀਆਂ ਫਾਰਮ ਵਾਲੀਆਂ ਦੋ ਵਹਿੜਾਂ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਸੋਨੂ, ਹੋਰ ਠੀਕ ਠਾਕ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਸੋਨੂ ਆਪਣਾ।
ਨੰਬਰ ਹੈਗਾ ਬਈ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਤਹਿਸੀਲ ਨਿਹਾਲ ਸਿੰਘ ਵਾਲਾ, ਠੀਕ ਆ ਜੀ। ਤੇ ਨੇੜੇ ਤੇੜੇ?
ਨੇੜੇ ਆਪਾਂ ਨੂੰ ਵੀ ਭਦੌੜ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ ਨਾਲ ਹੀ ਆ।
ਓਕੇ ਜੀ।
ਹਾਂਜੀ,
ਤੇ ਅੱਜ ਆਪਾਂ ਦੋ ਬੈੜਾਂ ਦਿਖਾਉਣੀਆਂ।
ਅੱਜ ਆਪਣੇ ਕੋਲ ਸੀਗੀਆਂ ਅੱਠ ਬਈ, ਛੇ ਤਾਂ ਵਿਕ ਗਈਆਂ, ਦੋ ਰਹਿ ਗਈਆਂ ਬਈ।
ਠੀਕ ਹੈ, ਠੀਕ ਆ ਵੀਰੇ। ਤੇ ਜਿਹੜੀਆਂ ਆਪਾਂ ਉਹਦੇ ਤਿੰਨ ਚਾਰ ਪਸ਼ੂਆਂ ਦੀ ਕਵਰ ਕਰਕੇ ਗਏ ਵੀਡੀਓ, ਕਿਵੇਂ ਹੋਇਆ ਉਹਨਾਂ ਦਾ? ਬਹਿ ਗਏ ਸੀ ਨਾਲ ਦੀ ਨਾਲ ਬਹਿ ਗਏ ਸੀ।
ਵਧੀਆ ਵਿਕ ਜਾਂਦਾ ਵੀ ਮਾਲ ਨਾਲ ਨਾਲ।
ਠੀਕ ਆ ਵੀਰੇ। ਤੇ ਜੇ ਆਪਾਂ ਪਹਿਲੇ ਨੰਬਰ ਆਈ ਦੀ ਗੱਲ ਕਰ ਲਈਏ, ਅੱਜ ਕਿਤੇ ਫਾਰਮ ਫੂਰਮ ਚੋਂ ਲਿਆਂਦੀਆਂ ਲੱਗਦੀਆਂ ਨਾ ਵੀਰੇ?
ਹਾਂਜੀ, ਇਹ ਫਾਰਮ 'ਚ ਹੀ ਲਈਆਂ ਸੀ ਬਈ, ਕੁਛ ਤਾਂ ਅਜੇ ਹੁਣੇ ਵੇਚੀਆਂ, ਬਾਹਰ ਲਗਾ ਕੈਬ ਸੀ ਉਹ ਲੈ ਗਏ।
ਅੱਛਾ ਠੀਕ ਆ। ਤੇ ਫਾਰਮ ਦੀ ਵੀਡੀਓ ਵੀਡੀਓ ਵੀ ਹੈਗੀ ਆਪਣੇ ਕੋਲ ਸਰ, ਪ੍ਰੋਪਰ ਰਿਕਾਰਡ ਨਾਲ ਮਿਲੂ ਸਾਰਾ ਕੁਝ।
ਸਾਰਾ ਕੁਝ ਅਵੇਲੇਬਲ ਆ ਬਈ ਆਪਣੇ ਕੋਲ, ਪ੍ਰੋਪਰ ਕਾਰਟ ਸਾਰਾ ਕੁਝ ਬਈ।
ਠੀਕ ਆ। ਤੇ ਜੇ ਆਪਾਂ ਗੱਲ ਕਰ ਲਈਏ ਸੋਨੂੰ, ਐਚ ਐਫ ਨਸਲ ਆ ਗਈ ਹਨਾ, ਦੱਸਣ ਦੀ ਲੋੜ ਨਹੀਂ।
ਹਾਂਜੀ
ਤੇ ਰੇਲ ਗੱਡੀ ਦੇ ਇੰਜਣ ਜਿੱਡੀ ਆਪਾਂ ਇਹਨੂੰ ਕਹਿ ਸਕਦੇ ਹਾਂ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ ਹਾਂ ਹਾਂ ਬਈ, ਦੱਸਣ ਦੀ ਲੋੜ ਹੀ ਨਹੀਂ ਬਈ।
ਡੱਬੇ ਜਿੱਡੀ ਕਹਦੇ, ਇੰਜਣ ਜਿੱਡੀ ਕਹਦੇ, ਤੇ ਉਹ ਦੱਸਣ ਦੀ ਲੋੜ ਨਹੀਂ।
ਹਾਂਜੀ ਹਾਂਜੀ
ਸੂਆ ਵੀਰੇ ਕਿਹੜਾ ਹੈਗਾ?
ਸੂਆ ਬਾਈ ਰੀਜਨਲ ਦੂਜਾ ਸੂਆ ਹੈਗਾ। ਹੁਣ ਥੋੜਾ ਮਾਲ ਪੱਠਿਆਂ ਤੇ ਬੰਨਣਾ ਹੀ ਸੀਗਾ ਥੋੜਾ, ਚੱਲ ਤੁਸੀਂ ਆ ਗਏ, ਵੀਡੀਓ ਬਣਾਉਣੀ ਪੈ ਗਈ ਆਪਾਂ ਨੂੰ।
ਦੂਜਾ ਸੂਆ, ਠੀਕ ਆ। ਤੇ ਕਿੰਨੇ ਵੀਰੇ ਦਿਨ ਬਾਕੀ ਇਹਦੇ?
ਦਿਨ ਬਾਈ ਇਹਦੇ ਬੂਟੇ ਪਏ ਆ ਹਜੇ, ਮੰਨ ਕੇ ਚੱਲ ਅੱਠ ਤੋਂ ਨੌ ਦਿਨ ਪੈਂਡਿੰਗ ਹੈ ਇਹਦੇ।
ਠੀਕ ਆ, ਪੈਂਡਿੰਗ ਆ। ਤੇ ਲੇਵਾ ਤਾਂ ਹੁਣ ਵੀ ਭੂੰਗਾ ਹੀ ਟਰਾਲ ਕੋਈ ਬਣਾਈ ਫਿਰਦੇ ਆ ਥੱਲੇ।
ਹਾਂਜੀ, ਮੈਂ ਕਿਹਾ ਬਾਈ ਦੱਸੂਗੀ ਬੈੜ ਬਾਹਲਾ ਚੰਗਾ ਬਾਇਓ ਡਾਟਾ, ਤਿੰਨ ਪੀੜ੍ਹੀਆਂ ਦਾ ਰਿਕਾਰਡ ਪਿਆ ਬੈੜ ਦਾ ਇਹਨਾਂ ਦੇ।
ਆਹ ਦੇਖੋ ਜੀ। ਤੇ ਬਾਕੀ ਦਾ ਕਿੰਨਾ ਦੁੱਧ ਕੱਢਿਆ ਹੋਇਆ ਇਹਦਾ ਪਹਿਲੇ ਸੂਏ?
ਦੁੱਧ ਬਈ ਇਹਨੇ ਦਿੱਤਾ ਅਠੱਤੀ ਲੀਟਰ ਪਲੂਣ ਨੇ, ਚਾਲੀ ਤੋਂ ਪਲੱਸ ਚੱਲੂਗੀ, ਪਰ ਆਪਾਂ ਚਾਲੀ ਕਹਿ ਕੇ ਦੇਣੀ ਆ।
ਤੇ ਐਤਕੀ ਫਿਰ ਚਾਲੀ ਤੋਂ ਪਲੱਸ ਚੱਲੂਗੀ।
ਹਾਂ, ਬਾਕੀ ਲੇਵਾ ਦੇਖ ਲੈ ਬਈ, ਐ ਨੀ ਵੀ ਟੁੱਟਵਾਂ ਜਿਹਾ ਲੇਵਾ, ਫਿਟਿੰਗ ਵਾਲਾ ਲੇਵਾ, ਤੇ ਢਿੱਲ ਢੁੱਲ ਚੈੱਕ ਕਰ ਲਾ ਬਈ।
ਨਹੀਂ ਨਹੀਂ ਵੀਰੇ, ਖੁੱਚਾਂ ਤੋਂ ਤਾਂ ਵਾਲਾ ਹਵਾਨਾ ਗਾ। ਬਾਕੀ ਦਾ ਕੰਪੀਟੀਸ਼ਨ ਵਾਲੀਆਂ ਵੇੜਾਂ ਦਾ ਜਿਵੇਂ ਹਵਾਨਾ ਹੁੰਦਾ ਨਾ, ਉਹੀ ਚੀਜ਼ ਆ।
ਕੰਪੀਟੀਸ਼ਨ ਵਾਲੇ ਵੈਣ ਹਾਈਟ ਕੰਨੂ ਐਕਸਟਰਾ ਆਰਡੀਨਰੀ ਆ।
ਹੂੰ ਬਾਕੀ ਦਾ
ਬਾਕੀ ਫੇਸ ਬਿਊਟੀ ਬਹੁਤ ਚੰਗੀ ਆ, ਖੁਦ ਹੈਗੀ ਆ ਡੈਨਮਾਰਕ ਆ ਚਾਲੀ ਇੱਕ ਸੌ ਸੋਲਾਂ ਦੀ, ਅੱਗੇ ਸੈਕਸਰ ਸੀਮਨ ਲੱਗਿਆ, ਸੈਕਸਰ ਲੱਗਿਆ ਬਸ ਕੋਈ ਦੋ ਬਈ, ਕੋਈ ਚੱਕਰ ਨਹੀਂ, ਆਪਣੀ ਵਿਕ ਵੀ ਗਈ ਤਾਂ ਵੀ ਠੀਕ ਹੈ, ਨਹੀਂ ਆਪਾਂ ਵੀਡੀਓ ਦੁਬਾਰੇ ਪਾਵਾਂਗੇ।
ਹੂੰ ਸੈਕਸਰ ਲੱਗਿਆ ਵਾ, ਬੱਚ ਕੋਈ ਦੇਊਗੀ ਫਿਰ। ਆ ਫੇਸ ਕੁਆਲਿਟੀ ਕਰੋ ਚੈੱਕ। ਹੂੰ ਬਾਕੀ ਦਾ ਰੀੜ੍ਹ ਦੀ ਹੱਡੀ ਦੀ ਪੂਰੀ ਸਟ੍ਰੇਟ ਆ, ਐ ਨਹੀਂ ਗੱਲ ਹੈਗੀ ਵੀ ਕੋਈ ਉੱਚੀ ਹੋਵੇ, ਤੇ ਮਜ਼ਬੂਤ ਵੀ ਪੂਰੀ ਆ।
ਹਾਂਜੀ ਹਾਂਜੀ,
ਤੇ ਲੈਗ ਸਕੋਰ ਪੂਰਾ ਵਧੀਆ ਲੇਵੇ ਦੀ ਬਣਤਰ ਦੇਖੋ, ਮਿਲਕ ਵੇਨ ਤੁਹਾਨੂੰ ਮੈਂ ਦਿਖਾਊਂਗਾ। ਆਹ ਦੇਖੋ ਜੀ, ਰੱਸਾ ਪੈ ਵਰਗੀ ਆਉਂਦੀ ਹੈਗੀ।
ਐਂ ਵੀ ਨਹੀਂ ਬਾਈ ਅਗਲਾ ਕਹਿੰਦਾ ਦੁੱਧ ਬਾਹਲੀ ਵਾਲੀ ਖਣੀ ਮਸ਼ੀਨ ਤੇ ਚੋਣੀ ਪਊ, ਹੱਥੀ ਚੋਲਾ ਮਸ਼ੀਨ ਤੇ ਚੋਲਾ, ਕੋਈ ਚੱਕਰ ਹੀ ਨਹੀਂ।
ਨਹੀਂ, ਇਹ ਕਰਮ ਵਾਲੀ ਕੁਛ ਨਹੀਂ ਕਹਿੰਦੀਆਂ ਹੁੰਦੀਆਂ, ਕਿਉਂਕਿ ਇਹ ਬਰੀਡਾਂ ਥੋੜੀ ਜਿਹੀ ਗਰਮੀ ਦਾ ਗਰਮੀ 'ਚ ਮੰਨਦੀਆਂ ਹੁੰਦੀਆਂ, ਹੋਰ ਨਹੀਂ ਇਹਨਾਂ ਨੂੰ ਕੋਈ ਚੱਕਰ ਹੁੰਦਾ। ਤੇ ਬਾਕੀ ਦੀ ਗੱਲ ਹੁਣ ਇਹੋ ਜਿਹਾ ਮੌਸਮ ਹੈ, ਇਹਨੇ ਦੁੱਧ ਤਾਂ ਖਾਲ ਵਗਾ ਦੇਣੇ ਇਹਨਾਂ ਨੇ ਹਨਾ।
ਮੈਂ ਕਿਹਾ ਦੱਸਣ ਦੀ ਲੋੜ ਹੀ ਨਹੀਂ ਬਾਈ, ਬਹੁਤ ਚੰਗਾ।
ਹੂੰ
ਬਾਕੀ ਆਇਆ ਬੂਟੇ ਬਾਈ, ਹੁਣ ਹੁਣ ਹੀ ਇਹ ਵਹਿੜਾਂ ਦਾ ਮੌਸਮ ਆ ਦੁੱਧ ਪਾਉਣ ਦਾ।
ਹੂੰ ਮੌਸਮ ਹੋਣੀ ਆ ਇਹ ਤਾਂ ਉਦੋਂ ਨੂੰ ਨਾ, ਜਦੋਂ ਨੂੰ ਆਪਾਂ ਨੂੰ ਜੇਠ ਹਾੜ, ਜੇ ਆਪਾਂ ਪੰਜਾਬੀ ਦੇ ਮਹੀਨੇ ਦੀ ਗੱਲ ਕਰ ਲਈਏ, ਜੂਨ ਜੁਲਾਈ ਹੁੰਦੀ ਹੈ ਜਦੋਂ, ਉਦੋਂ ਇਹ ਡਰਾਈ ਹੋ ਜਾਣ ਤੇ ਇਹ ਰੁੱਤੇ ਸੂਪਣ ਫੇਰ ਹੀ ਨਜ਼ਾਰਾ ਦਿੰਦੀਆਂ ਤੁਹਾਨੂੰ।
ਹਾਂ ਹਾਂ ਬਾਈ, ਹਾਂਜੀ ਹਾਂ। ਬਾਕੀ ਹਾਈਟ ਦੇਖ ਲੈ, ਫੁੱਲ ਹਾਈਟ ਆ।
ਹੂੰ ਹਾਂ ਵੀਰੇ ਠੀਕ ਆ।
ਬਾਕੀ ਲੇਵਾ ਦੇਖ ਲੈ ਵੀ ਬੂਟੇ, ਬਹੁਤ ਚੰਗਾ। ਬਾਕੀ ਚੰਗਾ ਤਿਆਰ ਕਰਨਾ ਨਵਾਂ ਦਸਾਂ ਇਹਨਾਂ ਨੇ।
ਕਿੰਨੇ ਦਿਨ ਬਾਕੀ?
ਇਹਦਾ ਦਿਨ ਬਈ ਨੌ ਪਿਆ ਜੀ।
ਤੇ ਸੋਨੂੰ ਤੇਰੇ ਪੈਰ ਨਹੀਂ ਲੱਗਣ ਦੀ, ਇੰਨਾ ਜ਼ੋਰ ਆ ਹਨਾ ਬੈਠ ਜਾ।
ਮੈਂ ਕਿਹਾ ਬਈ ਖੁੱਲੀ ਆਈ ਕਰਕੇ ਥੋੜਾ ਜਿਹਾ ਕਰ।
ਠੀਕ ਆ ਠੀਕ ਆ। ਨੌ ਤੋਂ ਦਸ ਦਿਨ ਤੇ ਉਸ ਦਿਨ ਤਾਂ ਫਿਰ ਦੀਂਦੀ ਆ।
ਹਾਂ, ਨੌ ਤੋਂ ਦਸ ਦਿਨ ਬਈ, ਨਵਾਂ ਦਸਾਂ ਦਿਨ ਤਾਂ ਬੈਠ ਕੁਛ ਹੋਰ ਹੀ ਬਣ ਜਾਣੀ ਆ।
ਹਾਂ
ਕੁਛ ਜੇ ਐ ਨਾ ਪੁੜਾ ਪਾੜਾ ਨਹੀਂ ਕੋਈ ਨਮਾਇਆ ਬਈ ਹਨਾ।
ਠੀਕ ਆ, ਦੇਖੋ ਜੀ।
ਬਾਕੀ ਲੇਵਾ ਦੇਖ ਲੈ, ਫਾੜ ਵਾਲਾ ਲੇਵਾ ਲੈ ਬਈ, ਥਣ ਦੇਖ ਲੈ ਵੀ, ਚੈੱਕ ਕਰ ਲੈ ਜਿਹੜਾ ਮਰਜ਼ੀ ਲੈ ਵੀ,
ਹੂੰ ਓਕੇ ਜੀ, ਠੀਕ ਆ ਵੀਰੇ। ਤੇ ਚੀਪੇ ਚੂਪੇ ਦੀਆਂ ਓਕੇ ਆ।
ਜਮਾ ਓਕੇ ਆ ਬਈ।
ਤੇ ਫਿਰ ਡਿਮਾਂਡ?
ਡਿਮਾਂਡ ਇਹਦੀ ਫੋਨ ਤੇ ਹੀ ਕਰ ਲਾਂਗੇ ਜੈ ਜੀ।
ਜਾਇਜ਼ ਹੀ ਹੋਊਗੀ, ਬੈੜ ਦੇ ਹਿਸਾਬ ਨਾਲ ਜਾਇਜ਼ ਹੋਊ, ਐ ਨਹੀਂ ਵੀ ਦੂਜੀ ਆਮ ਬੈੜਾਂ ਵਰਗਾ ਰੇਟ ਨਹੀਂ ਇਹਦਾ ਹੁਣ।
ਆਏ ਨਹੀਂ ਬਾਈ, ਜਿਵੇਂ ਹੁਣ ਆਪਾਂ ਚੱਲ ਆਪਣਾ ਸਾਰਾ ਹਰ ਇੱਕ ਭਾਈਚਾਰੇ ਦੇ ਵਿੱਚ ਨਹੀਂ ਹੁੰਦੀ, ਆਪਾਂ ਡੇਢ ਮੰਗੀ ਜਾਂ ਚਾਲੀ ਮੰਗੀ ਜਾਂ ਹੋਣੀ ਆਪਾਂ ਰੇਟ ਕਰਨਾ, ਬਸ ਦੇਣ ਲੈਣ ਜਾਂ ਰੇਟ ਹੀ ਕਰਾਂਗੇ।
ਨਹੀਂ ਠੀਕ ਆ ਵੀਰੇ, ਹਾਂ ਬਸ ਠੀਕ ਆ ਵੀਰੇ।
ਹਾਂਜੀ।
ਤੇ ਦੂ ਦੋ ਨੰਬਰ ਦੀ ਗੱਲ ਕਰ ਲਈਏ।
ਇਹ ਬਲੂਨ ਸੁੰਦੀ ਆ ਵੀ ਉਹਦੇ ਮੂੰਹ ਤੇ ਚਾਰ ਦੰਦ ਆ।
ਸੋਨੂੰ ਬੜੀ ਹਨਾ ਲਾਟਣਾ ਨੂੰ ਜਾਗਦੀ ਆ, ਇਹਦੇ ਰੱਸਾ ਨਹੀਂ ਪਾਇਆ ਹੈ ਜਮੇ ਪਹਿਲਾਂ।
ਇਹ ਵੀ ਪੂਰੀ ਟੌਪ ਤੇ, ਇਹ ਵੀ ਨਹੀਂ, ਇਹ ਥੋੜੀ ਜਿਹੀ ਖੁੱਲੀ ਘੱਟ ਤੋਰਨੀ ਆ ਵੀ ਭੱਜ ਜੂ ਖਿੱਚ ਕੇ ਮੜੀ ਜੀ।
ਠੀਕ ਆ, ਰੱਸਾ ਨਹੀਂ ਪਾਇਆ। ਤੇ ਬੱਚੀ ਦੇਖੋ ਨਾ ਪੈਨੀ ਮੇਕਰ ਦੀ, ਸੈਕਸਰ ਲੱਗਿਆ ਵਾ, ਬੱਛੀ ਵਾਲੇ ਲੱਗਿਆ।
ਇਹ ਖੁਦ ਹੈਗੀ ਆ ਬਈ ਪੈਨੀ ਮੇਕਰ ਦੀ। ਹਾਂ, ਅੱਗੇ ਵੀ ਇਹਨੂੰ ਸਿਕਸਰ ਸੀਮ ਨਹੀਂ ਲੱਗਿਆ ਹੋਇਆ। ਬਾਕੀ ਫੇਸ ਬਿਊਟੀ ਦੇਖ ਲੈ ਬਈ, ਮੂੰਹ ਤੋਂ ਚਾਰ ਦੰਦ ਆ, ਐਵੇਂ ਦੋ ਦੰਦ ਕਹਿਣ ਦਾ ਫਾਇਦਾ ਨਹੀਂ।
ਹੂੰ ਠੀਕ ਹੈ ਵੀਰੇ, ਆ ਦੇਖੋ ਫੇਸ ਕਰੋ ਚੈੱਕ ਤੁਸੀਂ, ਕੁਆਲਿਟੀ ਦੇਖੋ।
ਖਾ ਕੇ ਦਿਖਾ ਦੇਣੇ ਲੈ ਲੈ ਵੀ ਓਰੀਜਨਲ ਚਾਰ ਦੰਦ ਬਈ।
ਠੀਕ ਆ, ਚਾਰ ਦੰਦ ਆ। ਤੇ ਸੋਨੂੰ ਕਿੰਨਾ ਦੁੱਧ ਦਿੱਤਾ ਵਾ ਇਹਦਾ?
ਦੁੱਧ ਬਈ ਐ ਜਿਹੜੀ ਦੀ ਮਾਂ ਸੀਗੀ ਬਿਆਲੀ ਤਰਤਾਲੀ ਲੀਟਰ ਦੁੱਧ ਕੱਢਿਆ ਹੋਇਆ ਉਹਨੇ, ਤੇ ਸੂਣ ਦੇ ਵਿੱਚ ਇਹਦੇ ਵੀ ਅੱਠ ਤੋਂ ਨੌ ਦਿਨ ਪਏ ਆ, ਬਰਾਬਰ ਸੇਮ ਪਲੂਣ ਵੱਸੀ ਆ ਬਈ।
ਠੀਕ ਆ, ਪਲੂਣ ਆ ਜੀ ਇਹ, ਪਲੂਣ ਪਲੂਣ ਵੱਛੀ ਆ। ਠੀਕ ਆ ਜੀ, ਓਕੇ ਓਕੇ।
ਹਾਂਜੀ ਹਾਂਜੀ ਬਈ, ਮੰਨ ਕੇ ਚੱਲ। ਬਾਕੀ ਤੂੰ ਢਿੱਲ ਢੁੱਲ ਦੇਖ ਲੈ ਹਵਾਨੇ, ਲੈ ਬਹੁਤ ਵਧੀਆ ਆ, ਸਵੈਲਿੰਗ ਸ਼ੁਰੂ ਹੋ ਗਈ ਆ।
ਹੂੰ ਆ ਦੇਖੋ। ਤੇ ਫਿਰ ਐਤਕੀ ਕਿੰਨਾ ਦੁੱਧ ਪਾ ਦੂਗੀ?
ਦੁੱਧ ਬਈ ਜੇ ਤਾਂ ਕੋਈ ਚੰਗਾ ਕੇਅਰ ਵਾਲਾ ਹੋਇਆ ਅਠਾਈ ਉਨੱਤੀ ਕਿਲੋ ਆਰਾਮਦਾਰੀ ਨਾਲ ਚਵਾਊਗਾ।
ਹੂੰ ਹੂੰ ਅਠਾਈ ਤੋਂ ਉਨੱਤੀ ਕਿਲੋ ਹਨਾ,
ਹਾਂ, ਜੇ ਕੋਈ ਚੰਗਾ ਕੇਅਰ ਵਾਲਾ ਬੰਦਾ ਹੋਇਆ ਜਿੰਨਾ ਮਰਜ਼ੀ ਦੁੱਧ ਲੈ ਲਾ, ਕੋ ਦੁੱਧ ਆਏ ਆ ਬਈ, ਬਰੀਡ ਆ ਫੁੱਲ ਵਧੀਆ ਵੈੜ ਆ ਕਿ ਬਰੀਡ ਤੋਂ ਦੁੱਧ ਜਿੰਨਾ ਮਰਜ਼ੀ ਕੱਢ ਲਾ ਬਈ।
ਆਰਾਮ ਨਾਲ ਦੇ ਦੇਣਾ। ਹੂੰ Okay okay.
ਚਲੋ ਕ੍ਰੋਸ ਤਾਂ ਹੈ ਨਹੀਂ ਵੀ ਜਿਹੜੇ ਘੱਟ ਵੇਚ।
ਤੇ ਬਾਕੀ ਦਾ ਆਹ ਦੇਖੋ ਥਣ ਥੁਣ ਦੇਖੋ ਤੁਸੀਂ। ਤੇ ਬਾਕੀ ਦੀ ਗੱਲ ਆਹ ਦੇਖੋ ਜੀ, ਬਾਕੀ ਦਾ ਇਹਨਾਂ ਨੂੰ ਤੁਸੀਂ ਠੰਡੀ ਦਾ ਕਹਿਣ ਦੀ ਲੋੜ ਹੀ ਨਹੀਂ ਹੁੰਦਾ ਤੁਹਾਨੂੰ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਤਾਂ ਠੰਡੀਆਂ ਦਾ ਤਾਂ ਰਿਕਾਰਡ ਹੀ ਇਹੋ ਜਿਹਾ ਪ੍ਰੋਪਰ ਇਹਨਾਂ ਦਾ ਪੁਰਾਣਾ ਹਨਾ, ਵੀ ਠੰਡੀਆਂ ਤਾਂ ਇਹ ਹੁੰਦੀਆਂ ਹੀ ਆ।
ਪੂਰਾ ਵਧੀਆ ਥਾਣਾ ਬਾਈ, ਪੂਰੀ ਸੀਲ ਠੰਡੀ ਆ। ਹਾਂਜੀ ਹਾਂਜੀ ਹਾਂ ਹਾਂ ਬਾਈ, ਠੰਡੀਆਂ ਤਾਂ ਹੁੰਦੀਆਂ ਹੀ ਹੁੰਦੀਆਂ। ਬਾਕੀ ਬੂਟੇ ਆਏ ਆ ਬਾਈ, ਚੀਜ਼ ਆ ਗਈ, ਐ ਨਹੀਂ ਵੀ ਕੋਈ ਹਨਾ ਕਹਿਣ ਦੀ ਗੱਲ ਆ।
ਠੀਕ ਆ, ਠੰਡੀਆਂ ਦਾ ਕੋਈ ਅੰਤ ਨਹੀਂ। ਹਾਂਜੀ, ਚੀਜ਼ ਆ, ਬਰੀਡ ਆ।
ਆਹ ਦੇਖ ਲੈ ਬਾਕੀ ਲੇਵਾ,
ਤੇ ਹੁਣ ਫਿਰ ਤੁਹਾਨੂੰ ਸਿਆਲੋ ਸਿਆਲ ਇਹੋ ਜਿਹੀਆਂ ਹੀ ਆਉਣਗੀਆਂ।
ਹੁਣ ਇਹੋ ਜਿਹੀਆਂ ਲਿਆਵਾਂਗੇ ਬਾਈ ਯਾਰ।
ਠੀਕ ਆ, ਕਿਉਂਕਿ ਮੌਸਮ ਸਾਥ ਦਿੰਦਾ ਹਨਾ।
ਹੁਣ ਆਏ ਨਾ ਆਪਣਾ ਪਤਾ ਚੱਕਰ ਕੀ, ਹੁਣ ਮੌਸਮ ਦੇ ਹਿਸਾਬ ਨਾਲ ਨਾ ਆਪਣਾ ਜਿਹੜੇ ਭਾਈ ਹੈਗੇ ਹੁਣ ਉਹ ਵੱਡੀਆਂ ਬਹਿੜਾਂ ਲੈਣ ਦੇ ਥੋੜੇ ਸ਼ੌਕੀਨ ਹੋਏ ਅੱਜ ਕੱਲ੍ਹ ਆ ਕੇ, ਕੋ ਆਹੀ ਤਿੰਨ ਮਹੀਨੇ ਸੀਜ਼ਨ ਦਾ ਵੱਡੀ ਬੈੜ ਦਾ ਬਾਈ।
ਹੂੰ ਠੀਕ ਆ, ਵੱਡੀਆਂ। ਠੀਕ ਆ ਵੀਰੇ, ਬਾਕੀ ਦੀ ਗੱਲ ਸਹੀ ਗੱਲ ਆ। ਬਾਕੀ ਦੀ ਗੱਲ ਹੈਗੀ ਆ ਵੀ ਜੇ ਦੁੱਧ ਇਹਨੇ ਦੂਜੀ ਨੇ ਦੇਣਾ ਆਮ ਚੌਦਾਂ ਪੰਦਰਾਂ ਕਿਲੋ, ਤੇ ਜੇ ਦੋ ਰੱਖਣੀਆਂ ਤੇ ਇੱਕ ਇਹੋ ਜਿਹੀ ਵਾਧੂ ਆ।
ਹਾਂ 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 ਵਾਧੂ ਆ ਬਾਈ।
ਠੀਕ ਆ। ਤੇ ਹੂੰ
ਹਾਂ, ਬਾਕੀ ਐ ਵੀ ਨਹੀਂ ਮੁੱਲ ਕਰਨਾ ਲੋਕਾਂ ਨੂੰ ਜਿੰਨਾ ਮਰਜ਼ੀ ਮੰਗੀ ਜਾ ਹਨਾ, ਬਸ ਦੇਣ ਲੈਣ ਜਿਹੜਾ ਮੁੱਲ ਹੋਊਗਾ ਥੋੜਾ ਹੋਊਗਾ, ਕੋਈ ਬਾਹਲਾ ਨਹੀਂ ਮੁੱਲ ਕਰਨਾ, ਨਾਰਮਲ ਮੁੱਲ ਹੋਊ।
ਹੂੰ ਹੂੰ ਇਹਦਾ ਵੀ ਮੁੱਲ ਨਾਰਮਲ ਹੋਊਗਾ, ਫੋਨ ਤੇ ਹੋਊਗਾ ਇਹਦਾ ਵੀ।
ਇਹਦਾ ਫੋਨ ਤੇ ਹੈ ਲੱਖ ਤੋਂ ਅੰਦਰ ਵਾਲਾ ਹੀ ਇਹਦਾ,
ਠੀਕ ਆ, ਦੇਖੋ ਜੀ ਫੇਸ ਕੁਆਲਿਟੀ ਕਰੋ ਚੈੱਕ, ਜੇ ਜੋੜਾ ਲੈਣਾ ਉਸ ਹਿਸਾਬ ਨਾਲ ਮੰਗਾ ਲਿਓ ਤੇ ਦੇ ਦੇਣੀਆਂ ਨਜ਼ਾਰੇ ਜੀ।
ਉਸ ਹਿਸਾਬ ਨਾਲ ਦੇ ਲਾਂਗੇ ਬਾਈ। ਮੈਂ ਇੰਨੀ ਗੱਲ ਦੱਸਤੀ ਬਾਈ, ਜਿਹੜਾ ਵੀਡੀਓ ਦੇਖ ਕੇ ਵੀ ਆ ਜਾਏ ਤਾਂ ਵੀ ਮੁੜਦਾ ਨਹੀਂਗਾ, ਚਾਹੇ ਕੋਈ ਆਨਲਾਈਨ ਮੰਗਾ ਲੇ। ਅੱਠ ਰੁਪਏ ਬੱਚੇ।
ਛੋਟੀਆਂ ਨੂੰ ਵੱਡੀਆਂ ਨਹੀਂ ਦਿਖਾਇਆ ਵਾ, ਪਹਿਲੀ ਗੱਲ ਤਾਂ ਇਹ ਆ।
ਹਾਂ, ਜਿਹੜੀ ਚੀਜ਼ ਬਈ ਜਿੱਡੀ ਉਹਨੂੰ ਓਡੀ ਦੱਸਾਂਗੇ, ਜਿਹੜੀ ਵੱਡੀ ਉਹਨੂੰ ਵੱਡੀ ਦੱਸਾਂਗੇ।
ਵੱਡੀ ਦੱਸਾਂਗੇ। ਹਾਂਜੀ, ਇਹ ਵੀ ਚੰਗੀ ਆ, ਲੰਮਾਈ ਲਮੂਈ ਲੈਂਥ ਲੂੰਥ ਬਹੁਤ ਆ ਇਹਦੀ ਵੀ।
ਹਾਂਜੀ, ਬਹੁਤ ਚੰਗੀ ਬੱਸੀ ਆ ਬਾਈ। ਆ ਬਾਕੀ ਢਿੱਲ ਢੁੱਲ ਦੇਖ ਲੈ ਬਾਈ, ਲੈ ਐ ਤਾਂ ਸਵੈਲਿੰਗ ਪਾਉਣੀ ਸ਼ੁਰੂ ਕਰੀ ਆ ਕਰਮ ਵਾਲੀ ਨੇ।
ਹੂੰ ਢਿੱਲ ਢੁੱਲ ਚੰਗੀ ਪਈ ਆ।
ਲੈ ਬਈ ਦੇਖ ਲੈ ਲੇਵੇ ਦੀਆਂ ਪੰਡਾਂ ਲਾਇਆ ਹੋਣਗੀਆਂ ਬਾਈ ਇਹਨੇ।
ਓਕੇ ਜੀ। ਤੇ ਬਾਕੀ ਤੁਹਾਨੂੰ ਆਹ ਦੇਖੋ ਜੀ, ਬਹੁਤ ਫੀਡ ਵਾਲਾ ਗੱਟਾ ਹੀ ਬਣਾ ਦੇਣਾ ਇਹਨੇ ਕਿਸੇ ਦਿਨ ਨੂੰ।
ਬਾਕੀ ਸਮਝ ਆਵਾਂਗਾ ਬਾਈ।
ਠੀਕ ਆ, ਸਮਝੀਆਂ ਬਲੀਆਂ।
ਹਾਂ, ਜੇ ਤੋਰਨੀ ਆਪਾਂ ਤੋਰ ਕੇ ਵੀ ਦਿਖਾ ਦੇਂਗੇ ਤਾਂ ਵੀ ਕੋਈ ਚੱਕਰ ਨਹੀਂ ਹੋਣਾ, ਐ ਖਿੱਚ ਕੇ ਨਾ ਲੈ ਜੇ ਬਈ ਯਾਰ।
ਤੇ ਤੁਹਾਨੂੰ ਠੀਕ ਆ ਨਾ, ਚਲੋ ਭੱਜੂਗੀ, ਦੂਜੀ ਵੀ ਭੱਜ ਚੱਲੀ ਸੀ।
ਹਾਂ, ਉਹ ਵੀ ਭੱਜ ਚੱਲੀ ਸੀ ਤਾਂ।
ਠੀਕ ਆ, ਬਾਕੀ ਦਾ ਰੱਸੇ ਨਹੀਂ ਨਾ ਪਾਏ ਹੁੰਦੇ, ਆਪਾਂ ਪਾਤੇ।
ਇਹ ਬਈ ਐ ਨਾ ਖੁੱਲੀਆਂ ਹੁੰਦੀਆਂ, ਇਹਨਾਂ ਨੇ ਆਪਦੀ ਆਜ਼ਾਦੀ ਨਾਲ ਖਾਣਾ ਪੀਣਾ ਹੁੰਦਾ, ਆਪਾਂ ਬੰਨ ਦਿੰਨੇ ਆ ਹਨਾ।
ਹੂੰ ਇੱਥੇ ਥੋੜੀਆਂ ਜਿਹੀਆਂ ਪਾਈਪਾਂ ਲਾ ਦੇ ਵੀਰੇ ਇੰਨੀਆਂ ਕੁ।
ਨਹੀਂ ਬਣਾਉਂਦੇ ਥਾਂ ਇੱਧਰ ਬਣਾਵਾਂਗੇ ਬਈ।
ਠੀਕ ਆ, ਓਕੇ ਜੀ। ਤੇ ਤੁਹਾਨੂੰ ਦੋਨਾਂ ਦਾ ਫੋਨ ਮੁੱਲ ਫੋਨ ਤੇ ਹੋਣਾ ਹਨਾ, ਤੇ ਹੋਣਾ ਜਮਾ ਜਾਇਜ਼ ਆ।
ਬਈ ਜਾਇਜ਼ ਹੋਊਗਾ, ਜਿਹੜਾ ਮਰਜ਼ੀ ਮੇਰਾ ਭਰਾ ਲੈ ਲੇ, ਕੋਈ ਬੇਫਿਕਰਾ ਹੋ ਕੇ ਲੈ ਲੇ, ਠੀਕ ਹੈ ਨਾ।
ਠੀਕ ਆ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਵੀ ਗਰੰਟੀ ਆ।
ਤਾਂ ਵੀ ਗਰੰਟੀ ਹੋਊ ਥਣ ਦੀ ਆਪਣੀ, ਭਾਰ ਸ਼ਮਾਰ ਦੀ ਹੈ ਨਾ, ਕੋਈ ਢਿੱਲ ਮੱਸ ਦੀ ਉਹਦੀ ਆਪਣੀ ਗਰੰਟੀ।
ਠੀਕ ਆ, ਵੀ ਥਣ ਚ ਕੋਈ ਭੂਰ ਛਾਰਲਾ ਤਾਂ ਪ੍ਰਮਾਤਮਾ ਦੀ ਹੁੰਦੀ ਹੈ ਗੱਲ, ਤੇ ਬਾਕੀ ਤਾਂ ਊਂ ਕੋਈ ਟੁੱਟਦਾ ਮੁੱਕਦਾ ਹੋਵੇ ਆਪਣੀ ਜ਼ਿੰਮੇਵਾਰੀ ਆ।
ਉਹ ਤਾਂ ਗਰੰਟੀ ਹੁੰਦੀ ਹੈ। ਹਾਂ ਹਾਂ ਹਾਂ, ਹਾਂਜੀ ਹਾਂਜੀ, ਉਹਦੀ ਜ਼ਿੰਮੇਵਾਰੀ ਆ ਆਪਣੀ ਬਈ।
ਤੇ ਠੀਕ ਹੈ ਜੀ, ਨੰਬਰ ਬੋਲੋ ਫੇਰ ਵੀਰ।
ਨੰਬਰ ਬਈ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਨਾਂ ਸੋਨੂ ਬਈ।
ਠੀਕ ਹੈ ਵੀਰੇ, ਨਾ ਸੋਨੂੰ। ਤੇ ਵੀਰੇ ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਤੇ ਚੰਗੇ ਰਿਕਾਰਡ ਵਾਲੀਆਂ ਆਈਆਂ, ਚੰਗਾ ਦੁੱਧ ਕੱਢ ਦੇਣਾ। ਇਹ ਕਿੰਨਾ ਦੱਸਿਆ ਸੀ ਤੁਹਾਨੂੰ? ਦੁਬਾਰਾ ਫੇਰ ਦੱਸ ਦੇ।
ਦੁੱਧ ਬਈ ਚਾਲੀ ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ।
ਇਹ ਪੱਚੀ ਤੋਂ ਪਲੱਸ,
ਇਹ ਪੱਚੀ ਤੋਂ ਪਲੱਸ ਆ, ਚਾਹੇ ਕੋਈ ਪੱਚੀ ਚੋਲੇ, ਪਰ ਆਪਾਂ ਕਹਿੰਦੇ ਜੇ ਕੋਈ ਚੰਗੀ ਕੇਅਰ ਵਾਲਾ ਹੋਇਆ ਸਤਾਈ ਅਠਾਈ ਕਿਲੋ ਬੜੀ ਆਰਾਮਦਾਰੀ ਨਾਲ ਚੋਊਗਾ।
ਤੀਹ ਤੋਂ ਥੱਲੇ ਰਹੂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।